ਸੀ ਸਾਰਾ ਦਬਿਲ ਕਲਿਤ ਸਮਾਇ ਤੇ ਸਾਡੇ ਨਾਲ ਹੋਰ ਭਾਈਚਾਰੇ ਦੇ ਲੋਕ ਇਕੱਠੇ ਹੋਏ ਆ ਕਾਰਨ ਜਿਹੜਾ ਕੱਲ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਨੇ ਡਾਕਟਰ ਭੀਮਰਾਵ ਅੰਬੇਦਕਰ ਜਿਹੜੇ ਕਿ ਸਾਡੇ ਬਹੁਤ ਸਨਮਾਨਯੋਗ ਨੇ ਉਹਨਾਂ ਲਈ ਇੱਕ ਮਾੜੀ ਸ਼ਬਦਾਵਲੀ ਯੂਜ਼ ਕੀਤੀ ਹੈ ਔਰ ਕਲਿਤਾਂ ਨੂੰ ਵੀ ਕਿਹਾ ਕਿ ਤੁਸੀਂ ਕੀ ਅੰਬੇਦਕਰ ਮੇਤਰ ਅੰਬੇਦਕਰ ਕਰਦੇ ਰਹਿੰਦੇ ਹੋ ਐਨਾ ਟਾਈਮ ਤੁਸੀਂ ਭਗਵਾਨ ਦਾ ਨਾਮ ਲੈਂਦੇ ਤਾਂ ਤੁਸੀਂ ਸਵਰਗਾ ਚ ਪਹੁੰਚ ਜਾਣਾ ਸੀ ਦੇਖੋ ਕਿੰਨੀ ਮਾੜੀ ਸੋਚ ਉਜਾਕਰ ਬੰਦੀ ਇਹਨਾਂ ਤੇ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਅਗਰ ਉਹ ਅੱਜ ਪਾਰਲੀਮੈਂਟ ਦੇ ਵਿੱਚ ਰਾਜ ਸਭਾ ਦੇ ਵਿੱਚ ਖੜ ਕੇ ਬੋਲ ਰਹੇ ਹੈ ਤਾਂ ਉਹਨਾਂ ਉਹਨਾਂ ਨੂੰ ਕੀ ਨੇ ਹੱਕ ਦਿੱਤਾ ਸੰਵਿਧਾਨ ਨਹੀਂ ਹੱਕ ਦਿੰਦਾ ਅਗਰ ਅੱਜ ਅਸੀਂ ਇੱਥੇ ਖੜੇ ਹੋ ਰਹੇ ਹਾਂ ਸਾਨੂੰ ਕੋਈ ਉਹਤੇ ਮਿਲੇ ਉਹ ਕਿਹਨੇ ਦਿੱਤੇ ਉਹ ਸੰਵਿਧਾਨ ਨਹੀਂ ਦਿੱਤੇ ਹੈ ਸੰਵਿਧਾਨ ਜੀ ਨੇ ਬਣਾਇਆ ਡਾਕਟਰ ਭੀਮਰਾਓ ਅੰਬੇਦਕਰ ਜੀ ਦੀ ਦੇਣ ਹੈ ਉਹ ਇਹ ਉਹਨਾਂ ਦੀ ਸੋਚ ਇੱਥੇ ਉਜਾਗਰ ਹੋ ਜਾਂਦੀ ਹੈ ਕਿ ਉਹ ਕੀ ਸੋਚਦੇ ਦਲਿਤ ਸਮਾਜ ਬਾਰੇ ਨਾ ਉਹ ਔਰਤਾਂ ਦੀ ਇੱਜ਼ਤ ਕਰਦੇ ਨਾ ਦਲਿਤ ਸਮਾਜ ਦੀ ਇੱਜ਼ਤ ਕਰਦੇ ਹੈ ਨਾਲੇ ਉਹਨਾਂ ਨੂੰ ਪਤਾ ਹੈ ਕਿ ਉਹ ਸਮਾਜ ਦੀ ਔਰਤਾਂ ਦੀ ਸਾਰਿਆਂ ਦੀ ਵੋਟਾਂ ਲੈ ਕੇ ਹੀ ਇੱਥੋਂ ਤੱਕ ਪਹੁੰਚੇ ਆ ਤੇ ਫੇਰ ਵੀ ਉਹਨਾਂ ਦੀ ਇਹ ਸੋਚ ਹੈ ਅਸੀਂ ਸਾਰਾ ਸਮਾਜ ਸਾਰਾ ਦਲਿਤ ਭਾਈਚਾਰਾ ਇਹ ਚਾਹੁੰਦੇ ਆ ਕਿ ਅੰਮਿਤ ਸ਼ਾਹ ਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਨਾਲ ਹੀ ਆਪਦੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਹੈ